ਹਾਂ, ਤੂੰ ਆਪਦੇ ਵਾਲੇ 'ਚ ਸ਼ੁਰੂ ਕਰ ਲੈ ਨਾ। ਗਗਨ, ਇਹਨੂੰ ਬਲੌਗ ਲਾ ਕੇ ਦਈਂ। ਇਹਨੇ ਆਪਦੇ ਫੋਨ 'ਚ ਆਪਦੇ ਚੈਨਲ ਤੇ ਬਲੌਗ ਬਣਾਉਣਾ। ਹਾਂ, ਆਹ ਦੇ ਇਹਦੇ ਫੋਨ ਦੇ ਵਿੱਚ ਇਹਨੂੰ ਬਲੌਗ ਲਾ ਕੇ ਦੇ ਦੇ, ਆਪਦੇ ਬਲੌਗ ਅਲੱਗ ਤੋਂ ਬਣਾ ਕੇ ਆਪਦੇ ਚੈਨਲ ਤੇ ਪਾਉਂਦੀ ਆ। ਹਾਂਜੀ, ਕਿੱਦਾਂ ਜੀ? ਉਮੀਦ ਕਰਦੇ ਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹੀ ਆ। ਆਪਾਂ ਕੈਮਰਾ ਕਰ ਲਈਏ ਸੈੱਟ ਤੇ ਤੜਕਾ ਲਾ ਕੇ ਮੈਂ ਗ੍ਰੇਵੀ ਦਿੱਤੀ। ਆਪਾਂ ਲੱਗੇ ਸੀ ਸਬਜ਼ੀ ਬਣਾਉਣ ਤੇ ਮੇਰੇ ਆਲੂ ਕੱਟ ਕੇ ਪਾਣੀ 'ਚ ਪਾ ਕੇ ਰੱਖੇ ਹੋਏ ਨੇ। ਆਪਾਂ ਪਹਿਲਾਂ ਕੈਮਰਾ ਸੈੱਟ ਕਰ ਲਈਏ। ਆਪਾਂ ਬਣਾਵਾਂਗੇ ਅੱਜ, ਸਟਿੱਕ ਨਹੀਂ ਸੁੱਤਰ ਆਉਂਦੀ। ਆਪਾਂ ਬਣਾਵਾਂਗੇ ਅੱਜ ਆਲੂ ਮਟਰ। ਆ ਜਾ, ਮੇਰੇ ਬਲੌਗ 'ਚ ਵੀ ਆ ਜਾ। ਜੋਤਾ ਨਾ ਆਪਦੇ ਫੋਨ ਦੇ ਉੱਤੇ ਅਲੱਗ ਤੋਂ ਬਲੌਗ ਬਣਾਉਂਦੀ ਆ। ਜੋਤੇ ਦਾ ਵੀ YouTube channel ਚੱਲਦਾ, ਤੁਹਾਨੂੰ ਪਤਾ ਹੀ ਆ ਸਾਰੇ ਨੂੰ। ਤੇ ਮੇਰੇ ਪੁੱਤ ਦੇ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਕਰੋ, ਲਾਈਕ, ਕਮੈਂਟ, ਵਿਊ ਮੇਰੇ ਪੁੱਤ ਦੇ ਚੈਨਲ ਤੇ ਵੀ ਭੇਜਿਆ ਕਰੋ ਭਾਈ।
ਗਾਇਸ।
ਇੱਕ ਮਿੰਟ, ਕੈਮਰਾ ਨੀਵਾਂ ਕਰਦੀ ਆ। ਗਾਇਸ, ਥੋੜ੍ਹਾ ਜਿਹਾ ਛੋਟਾ ਪੈ ਗਿਆ ਤਾਂ ਮੈਂ ਵੱਡਾ ਹੋ ਗਿਆ।
ਗਾਇਸ, ਤੂੰ ਕਭੀ ਸਟਾਰ ਕੇਕ ਖਾਇਆ?
ਹਾਂਜੀ ਗਾਇਸ, ਇਹਦਾ ਕੇਕ ਦੇਖ ਲਓ, ਫੇਵਰੇਟ ਕੇਕ।
ਆ ਸਟਾਰ ਕੇਕ ਹੈ, ਸਟਾਰ। ਹਾਂ। ਐਵੇਂ ਤਾਂ ਨਾ ਅਸਲੀ।
ਆਉਸ਼।
ਐਵੇਂ ਦੀ ਸਟਾਰ ਫਿਸ਼ ਹੁੰਦੀ ਹੈ, ਜੋ ਸਮੁੰਦਰ ਚ ਰਹਿੰਦੀ ਹੈ, ਪਾਣੀ 'ਚ ਰਹਿੰਦੀ ਹੈ। ਫਿਰ ਉਹ ਤੋਂ ਕੁਛ ਵੀ ਪਾਣੀ 'ਚ ਰਹਿੰਦਾ, ਸਭ ਪਾਣੀ ਪੀਂਦੀ ਹੈ। ਜੰਪਰੀ ਵੀ ਪੀਂਦੀ ਹੈ ਔਰ ਮੱਛੀ ਵੀ ਪੀਂਦੀ ਹੈ ਔਰ ਮੰਮਾ ਮੱਛੀ ਵੀ ਪੀਂਦੀ ਹੈ।
ਮੰਮਾ ਮੱਛੀ? ਮੈਂ ਮੱਛੀ ਕਦੋਂ ਬਣ ਗਈ?
ਮੈਂ ਤੂੰ ਨਹੀਂ ਖਾਇਆ।
ਅੱਛਾ, ਕੋਈ ਹੋਰ ਮੱਛੀ, ਕੋਈ ਮੱਛੀ ਮੰਮੀ ਹੋਰ। ਮੈਂ ਤਾਂ ਕਿਹਾ ਕਿ ਮੈਨੂੰ ਹੀ ਮੱਛੀ ਬਣਾਤਾ।
ਊੜਾ ਆੜੇ ਚ ਹੁੰਦੀ ਨਹੀਂ ਮੰਮਾ ਮੱਛੀ।
ਮੰਮਾ ਮੱਛੀ, ਅੱਛਾ, ਊੜੇ ਆੜੇ ਚ ਜਿਹੜੀ ਲਿਖੀ ਹੁੰਦੀ ਆ ਕਾਇਦੇ ਚ। Okay, okay.
ਮੈਂ ਸਟਾਰ ਕੇਕ।
ਚੱਲ ਜਾ ਭੱਜ, ਮੈਂ ਆਪਣਾ ਕੈਮਰਾ ਆਪਣੇ ਕੰਨੀ ਸੈੱਟ ਕਰਾਂ। ਮੇਰਾ ਪੁੱਤ ਨਾ ਬਾਹਲਾ ਹੀ ਜ਼ਿਆਦਾ, ਬਾਹਲਾ ਹੀ ਜ਼ਿਆਦਾ ਸ਼ੈਤਾਨ ਹੋ ਗਿਆ। ਪਤਾ ਨਹੀਂ ਕੀ ਗੱਲ ਆ, ਹੁਣ ਤੁਸੀਂ ਸਾਡੇ ਚੈਨਲ ਤੇ ਜ਼ਿਆਦਾ ਧਿਆਨ ਨਹੀਂ ਦਿੰਦੇ ਸਾਰੇ ਜਾਣੇ। ਅੱਗੇ ਸਬਸਕ੍ਰਾਈਬਰ ਇੰਨੀ ਤੇਜ਼ੀ ਨਾਲ ਵਧੇ ਸੀ, ਇੰਨੀ ਤੇਜ਼ੀ ਨਾਲ, ਕੁਛ ਦਿਨਾਂ ਦੇ ਵਿੱਚ ਨਾ ਕਿ 14-15 ਹਜ਼ਾਰ ਹੋ ਗਏ ਸੀ। ਇਸ ਵਕਤ 14,600 ਸਬਸਕ੍ਰਾਈਬਰ ਨੇ, 14,650, ਹੈ ਨਾ। ਉਹ ਤਿੰਨ ਕੁ ਸਬਸਕ੍ਰਾਈਬਰ ਨੇ ਵੱਧ ਜਾਂਦੇ ਨੇ, ਘਟ ਜਾਂਦੇ, ਤਿੰਨ ਚਲੇ ਜਾਂਦੇ, ਤਿੰਨ ਆ ਜਾਂਦੇ, ਤਿੰਨ ਚਲੇ ਜਾਂਦੇ, ਤਿੰਨ ਆ ਜਾਂਦੇ ਨੇ, ਉੱਥੇ ਹੀ ਗਰਾਰੀ ਅੜੀ ਆ ਬਈ। ਕੀ ਗੱਲ, ਹੁਣ ਤੁਹਾਨੂੰ ਸਾਡੇ ਬਲੌਗ ਚੰਗੇ ਨਹੀਂ ਲੱਗਦੇ?
ਮੈਂ ਤਾਂ ਇੱਕ ਪੈਰ ਖਾ ਲਿਆ।
ਤੁਸੀਂ ਹੁਣ ਸਾਡੇ ਬਲੌਗਾਂ 'ਚ ਜਮਾਂ ਹੀ ਧਿਆਨ ਨਹੀਂ ਦਿੰਦੇ, ਨਾ ਸਬਸਕ੍ਰਾਈਬ ਕਰਦੇ ਹੋ, ਨਾ ਸਾਡੇ ਬਲੌਗ ਦੇਖਦੇ ਹੋ। ਵਿਊ ਵੀ ਬਹੁਤ ਜ਼ਿਆਦਾ ਘਟ ਗਏ ਨੇ। ਇੱਕ ਵਾਰ ਵਿਊ ਵੀ ਵਧੀਆ ਆਉਣ ਲੱਗ ਗਏ ਸੀ, ਸਾਰਾ ਕੁਝ ਵਧੀਆ ਹੋ ਗਿਆ ਸੀਗਾ।
ਮਾਮੀ ਦੇ, ਮਾਮੀ ਦੇ।
ਹਾਂਜੀ ਪੁੱਤਰ, ਦੇਖੋ।
ਆ ਪੀੜੇ ਦਾ ਹੱਥ ਲਓ।
ਸਾਰਾ ਕੁਝ ਗਰਮ ਆ, ਤੇਰੇ ਛਿੱਟਾ ਛੁੱਟਾ ਨਾ ਪੈ ਜਾਵੇ। ਹੁਣ ਤੇਰੇ ਕੰਨੀ ਫਿਰ ਕੈਮਰਾ ਕਰਾਂ, ਰੁਕ ਜਾ, ਮੇਰੇ ਹੱਥ ਗਿੱਲੇ ਆ।
ਇਹ ਨਾ ਬਹੁਤ ਵੱਡਾ ਹੋ ਗਿਆ।
ਬਹੁਤ ਵੱਡਾ ਹੋ ਗਿਆ ਮੇਰਾ ਪੁੱਤ।
ਦਿਖ ਨਹੀਂ ਰਿਹਾ। ਇੱਕ ਹੋਰ ਪੀੜ੍ਹੀ ਰੱਖ ਲਓ।
ਬਸ, ਹੋਰ ਪੀੜ੍ਹੀ ਰੱਖ ਕੇ ਵੀ ਨਹੀਂ ਤੈਨੂੰ ਦਿਸਣਾ, ਤੂੰ ਨੀਵਾਂ ਪੈ ਜਾਣਾ।
ਅੱਛਾ, ਐਵੇਂ ਹੁੰਦੀ ਹੈ, ਇਸੀਲਿਏ।
ਫਲੀਆਂ ਵਾਲੇ ਮਟਰ ਮਿਲੇ ਨਹੀਂ ਅੱਜ, ਫਿਰ ਮੈਂ ਕਿਹਾ ਚਲੋ ਪੈਕਟ ਹੀ ਲੈ ਲੈਨੇ ਆ।
ਹੋ ਗਈ।
ਮਟਰ ਤਾਂ ਸਹੀ ਨੇ, ਦਾਣੇ ਤਾਂ ਵਧੀਆ ਨਿਕਲੇ ਨੇ, ਸਹੀ ਨਿਕਲੇ ਨੇ ਮਟਰਾਂ ਦੇ ਵਿੱਚੋਂ, ਪੈਕਟ ਚੋਂ। ਇਹ ਬਿੰਗੜਾ ਜਿਹਾ ਜਦੋਂ ਜਾਂਦਾ ਮੈਨੂੰ ਕੈਮਰਾ ਉਹ ਕਰਨਾ ਪੈਂਦਾ, ਜਦੋਂ ਆ ਜਾਂਦਾ ਫਿਰ ਕੈਮਰਾ ਮੈਨੂੰ ਉੱਧਰੋਂ ਕਰਨਾ ਪੈਂਦਾ। ਹਾਂ, ਕਿਹਨੂੰ ਹੱਥ ਲਾ ਕੇ ਭੱਜਿਆ? ਅੱਛਾ, ਅੱਛਾ, ਆਹੋ, ਮੌਕੇ ਦੀ ਭੱਜਦੀ ਹੁੰਦੀ ਆ ਇਹ। ਮੈਂ 50 ਵਾਰ ਕਿਹਾ ਵੀ 2 ਮਿੰਟ ਪਹਿਲਾਂ ਭੱਜਿਆ ਕਰ। ਬੰਦਾ ਦੱਸ ਲੰਘੂਗਾ ਕਿੱਧਰ ਨੂੰ? ਮੂਹਰੇ ਪੀੜ੍ਹੀਆਂ ਲਾ ਲਾ ਕੇ ਰਾਹ ਹੀ ਰੋਕਤਾ ਕੁੜੀ ਨੇ। ਇੱਕ ਪੀੜ੍ਹੀ ਉੱਥੇ ਰੱਖਤੀ, ਇੱਕ ਇੱਥੇ ਰੱਖਤੀ। ਗਗਨ, ਟਾਈਮ ਕੀ ਹੋ ਗਿਆ? 10:30। ਇਹ ਸਾਡੀ ਰਾਤ ਦੀ ਰੋਟੀ ਸਬਜ਼ੀ ਬਣ ਰਹੀ ਆ। 10:30 ਹੋ ਚੁੱਕੇ ਨੇ ਰਾਤ ਦੇ। 10:30 ਵਜੇ ਮੈਂ ਸਬਜ਼ੀ ਨੂੰ ਤੜਕਾ ਲਾ ਰਹੀ ਹਾਂ। ਆਟਾ ਗੁੰਨਿਆ ਪਿਆ, ਰੋਟੀਆਂ ਪਕਾਉਣੀਆਂ ਨੇ, ਪਕਾ ਲੈਣੀਆਂ ਨੇ।
ਯਾਰ, ਮੈਂ ਆਉਣ ਲੱਗਾ ਸੀ।
ਯਾਰ ਮੈਂ ਬਾਹਰ ਆਉਣ ਲੱਗਿਆ, ਯਾਰ ਮੈਂ ਆਉਣ ਲੱਗਾ ਸੀ। ਰਾਤ ਆਪਣੀ ਓ ਆ, ਹੌਲੀ ਹੌਲੀ ਬਣਾਈ ਚੱਲਾਂਗੇ, ਖਾਈ ਚੱਲਾਂਗੇ।
ਰੁਕ ਜਾ, ਸੈਲਫੀ ਸਟਿੱਕ ਬੰਦ ਕਰ ਲਾ। ਦੇਖੋ ਭਾਈ ਮੇਰਾ ਪੁੱਤ।
ਮੈਨੂੰ ਵੀ ਫੜਾਓ।
ਲੈ ਫੜ ਲਾ।
ਪਰ ਬਟਨ ਦਬਾਉਣਾ।
ਬਟਨ ਨਾ ਦੱਬੀਂ ਇੱਥੋਂ ਚੰਗਾ, ਮਾਈਕ ਬੰਦ ਹੋ ਜਾਣਾ। ਤੇ ਜ਼ਿਆਦਾ ਹਿਲਾਈਂ ਵੀ ਨਾ ਫੋਨ ਨੂੰ, ਆਏਂ ਸਿੱਧਾ ਫੜ ਕੇ ਰੱਖ ਸੈਲਫੀ ਸਟਿੱਕ।
ਉੱਥੇ ਬਣਾਓ।
ਰੁਕ ਜਾ, ਮੈਂ ਇੱਥੇ ਸੈੱਟ ਕਰਕੇ ਰੱਖ ਦਿੰਦੀ। ਉਧਰ ਵਾਲਾ ਪੱਖਾ ਲਾ ਕੇ ਇੱਧਰ ਵਾਲਾ ਪਹਿਲਾਂ ਤਾਂ।
ਉਧਰ ਵਾਲਾ ਪੱਖਾ ਲਾ।
ਇੱਧਰ ਵਾਲਾ ਪੱਖਾ ਲਾ।
ਅੱਛਾ।
ਇਹ ਵੀ ਚੱਲਣ ਦੇ ਭੈਣ ਜੀ। ਮੇਰੇ ਪੁੱਤ ਦੇ ਚੈਨਲ ਤੇ ਜਾਓ, ਜੋਤ ਕੌਰ YouTube channel ਮੇਰੇ ਪੁੱਤ ਦਾ, ਜੋਤ ਕੌਰ ਇੰਸਟਾਗ੍ਰਾਮ ਚੈਨਲ ਮੇਰੇ ਪੁੱਤ ਦਾ। ਮੇਰੇ ਪੁੱਤ ਦੇ ਦੋਨੇ ਚੈਨਲਾਂ ਤੇ ਜਾਓ, ਖੋਲੋ, ਸਬਸਕ੍ਰਾਈਬ ਕਰੋ ਮੇਰੇ ਪੁੱਤ ਨੂੰ ਵੀ। ਇਹ ਤੁਹਾਨੂੰ ਤਰਸ ਨਹੀਂ ਆਉਂਦਾ ਦੇਖ ਕੇ ਮੇਰਾ ਪੋਲਾ ਪੋਲਾ ਜਿਹਾ ਪੁੱਤ, ਇੰਨਾ ਸੋਹਣਾ ਪੁੱਤ ਆ ਮੇਰਾ। ਦੇਖੋ ਮੇਰੇ ਪੁੱਤ ਦਾ ਮੂੰਹ ਕਿੰਨਾ ਪੋਲਾ ਪੋਲਾ, ਦੇਖੋ ਕਿੰਨਾ ਭੋਲਾ ਜਿਹਾ। ਦੇਖੋ ਕੀੜੀਆਂ ਨੇ ਦੰਦ ਖਾਧੇ ਹੋਏ ਨੇ, ਤਰਸ ਖਾ ਲਓ। ਤੁਹਾਡੇ ਦੰਦ ਕਿਹੜਾ ਖਾਧੇ ਆ ਕੀੜੀਆਂ ਨੇ, ਹਨਾ?
ਐਂ ਕਰਾਂ ਨਹੀਂ ਹੋਏ।
ਰੁੜ ਗਿਆ ਸੀ ਪੁੱਤ ਮੇਰਾ, ਸੋਫੇ ਤੇ ਬੈਠੇ ਹੀ ਰੁੜ ਗਿਆ ਸੀ।
ਐਂ ਕਰ।
ਚੱਲ। ਇਹ ਬੈਠਾ ਬੈਠਾ ਹੀ ਰੁੜ ਜਾਂਦਾ ਹੁੰਦਾ ਬੰਦਾ। ਮਾਈਕ ਬੰਦ ਹੋ ਗਿਆ ਫੇਰ।
ਮੈਂ ਗਿਆ ਨੀਚੇ।
ਜਾ ਨੀਚੇ ਭਾਈ।
ਜ਼ਿਆਦਾ ਪਿੱਛੇ ਨੂੰ ਹੋ ਕੇ ਬੈਠ।
ਕੈਮਰਾ ਜ਼ਿਆਦਾ ਉੱਤੇ ਚੱਕਿਆ ਹੋਇਆ ਆਪਾਂ ਨੇ। ਲੈ ਹੁਣ ਤੂੰ ਸਹੀ ਦਿਸੇਗਾ। ਨਹੀਂ, ਪੈਰ ਨਹੀਂ ਘੁੱਟਣੇ। ਜਦੋਂ ਜ਼ਰੂਰਤ ਹੁੰਦੀ ਹੈ, ਜਦੋਂ ਦਰਦ ਹੁੰਦਾ, ਉਦੋਂ ਕਹੂੰਗੀ ਮੇਰੇ ਪੈਰ ਘੁੱਟ ਦਿਓ, ਉਦੋਂ ਕੋਈ ਨਹੀਂ ਘੁੱਟਦਾ। ਜਦੋਂ ਮੈਂ ਠੀਕ ਆ, ਚੰਗੀ ਭਲੀ ਤੁਰੀ ਫਿਰਦੀ, ਉਦੋਂ ਪੈਰ ਵੀ ਘੁੱਟਣਗੇ, ਧੱਕੇ ਨਾਲ ਪਾਣੀ ਵੀ ਪਿਆਉਣਗੇ, ਧੱਕੇ ਨਾਲ ਚਾਹ ਵੀ ਬਣਾ ਕੇ ਪਿਆਈ ਜਾਂਦੀ ਆ। ਜਦੋਂ ਕੋਈ ਢਿੱਲ ਮੱਠ ਹੁੰਦੀ ਆ ਨਾ, ਇਹਨਾਂ ਨੂੰ ਕਦੋਂ ਵੀ ਆਹ ਬਣਾ ਦਿਓ, ਉਹ ਕਰ ਦਿਓ ਜਾਂ ਪਾਣੀ ਦੇ ਦਿਓ, ਕੋਈ ਨਹੀਂ ਆਖੇ ਲੱਗਦਾ। ਕੋਲੇ ਪਿਆ ਪਾਣੀ ਨਹੀਂ ਚੱਕ ਕੇ ਫੜਾਉਂਦੇ ਮੈਨੂੰ। ਚੱਲ ਰਿਹਾ, ਮੈਂ ਬੰਦ ਕਦੋਂ ਕੀਤਾ ਬਲੌਗ? ਚੱਲ ਰਿਹਾ। ਕੈਮਰਾ ਨਹੀਂ ਇਹਦੇ ਤੋਂ ਸੁੱਤਾ ਰਹਿੰਦਾ ਗਾ। ਦੇਖੋ ਭਾਈ, ਹੁਣ ਇਹ ਐਵੇਂ ਡਿੱਗੂਗਾ। ਜ਼ਿਆਦਾ ਤੋਂ ਜ਼ਿਆਦਾ ਭਾਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਜਿਨ੍ਹਾਂ ਨੇ ਕੀਤਾ ਉਹਨਾਂ ਦਾ ਵੀ ਧੰਨਵਾਦ ਆ, ਜਿਨ੍ਹਾਂ ਨੇ ਹਜੇ ਨਹੀਂ ਕੀਤਾ ਉਹ ਵੀ ਆਓ, ਉਹਨਾਂ ਦਾ ਵੀ ਧੰਨਵਾਦ। ਜਿਨ੍ਹਾਂ ਨੇ ਨਹੀਂ ਸਬਸਕ੍ਰਾਈਬ ਕੀਤਾ ਉਹ ਵੀ ਸਬਸਕ੍ਰਾਈਬ ਕਰੋ ਮੇਰੇ ਚੈਨਲ ਨੂੰ, Seema khatra, ਜੋਤ ਦੇ ਚੈਨਲ ਨੂੰ, ਬੇਟੀ ਦੇ ਚੈਨਲ ਨੂੰ, ਜੋਤ ਕੌਰ ਦਾ ਚੈਨਲ ਆ, ਸਰਦਾਰ ਯਾਦਵਿੰਦਰ ਸਿੰਘ ਖਾਲਸਾ ਚੈਨਲ ਵੱਡੇ ਬੇਟੇ ਦਾ ਚੱਲਦਾ, ਯਾਦਵਿੰਦਰ ਦਾ। ਬੋਲਦੇ ਨੇ ਗਾਇਸ, ਤੂੰ ਵੀ ਬੋਲ ਅੱਗੇ।
ਗਾਇਸ, ਮੈਂ ਤਾਂ ਤੂੰ ਹੋ ਗਿਆ ਸੀ ਗਾਇਸ।
ਗਾਇਸ, ਇਹਨੇ ਡਿੱਗਣਾ ਤੇ ਫਿਰ ਉਸ ਤੋਂ ਬਾਅਦ ਇਹਨੇ ਕੁੱਟ ਖਾਣੀ ਆ, ਉਹ ਜ਼ਰੂਰੀ ਹੈ ਨਾ।
ਮੈਂ ਤੇ ਗਗਨ ਜਾ ਰਹੇ ਸੀ ਮਾਰਕੀਟ, ਸਾਨੂੰ ਸੀ ਥੋੜ੍ਹਾ ਜਿਹਾ ਕੰਮ। ਮੈਂ ਨਾਲੇ ਬੁਟੀਕ 'ਤੇ ਜਾਣਾ ਸੀ, ਮੇਰੇ ਦੋ ਸੂਟ ਸਿਲਾਈ ਕਰਨੇ ਦਿੱਤੇ ਸੀ, ਮੈਂ ਸੂਟ ਲੈਣੇ ਸੀਗੇ। ਨਾਲੇ ਮੈਂ ਕਿਹਾ ਇੱਕ ਦੋ ਦੁਕਾਨ 'ਤੇ ਜਾਣਾ, ਉਹ ਜਾ ਆਉਂਦੇ ਹਾਂ। ਹਾਂਜੀ, ਆਪਾਂ ਲੱਗੇ ਆਂ ਡਿਨਰ ਕਰਨ। ਰਾਤ ਦੇ ਵੱਜ ਚੁੱਕੇ ਨੇ 12। ਕਾਕਾ ਲਿਆਇਆ ਸੀ ਫਾਸਟ ਫੂਡ, ਕਹਿੰਦਾ ਅੱਜ ਇਹੀ ਕੁਛ ਖਾਣਾ। ਰੋਟੀ ਫੇਰ ਨਹੀਂ ਮੁੰਡੇ ਨੇ ਬਣਾਉਣ ਦਿੱਤੀ। ਅੱਜ ਮੇਰਾ ਪੁੱਤ ਠੀਕ ਨਹੀਂ ਗਾ, ਅੱਜ ਮੇਰਾ ਪੁੱਤ ਸਾਜਰੇ ਸੌ ਗਿਆ। ਬਸ ਹੁਣੇ ਥੋੜ੍ਹਾ ਚਿਰ ਹੋ ਗਿਆ ਇਹਨੂੰ ਸੁੱਤੇ ਨੂੰ, ਹਜੇ 10 ਕੁ ਮਿੰਟ ਹੋਏ ਨੇ। ਉੱਠ ਜਾਣਾ ਇਹਨੇ ਥੋੜ੍ਹੇ ਚਿਰ ਤੱਕ, ਉੱਠ ਕੇ ਫਿਰ ਖਪਾਈ ਕਰੂਗਾ ਸਾਡੀ। ਅੱਜ ਇਹ ਠੀਕ ਨਹੀਂ ਗਾ। ਤੇ ਜੋਤੇ ਦਾ ਸਮਾਨ ਅਸੀਂ ਲਿਫਾਫੇ 'ਚ ਪਾ ਕੇ ਰੱਖਤਾ, ਆਪਣਾ ਸਮਾਨ ਅਸੀਂ ਖਾ ਰਹੇ ਹਾਂ, ਕੁਛ ਖਾ ਲਿਆ। ਗਗਨ ਦਾ ਇਹਦਾ ਕਰਕੇ ਕਾਕਾ ਸਮਾਨ ਬਾਹਰੋਂ ਹੀ ਔਡਰ ਕਰ ਲੈਂਦਾ ਤੇ ਰੋਟੀ ਰਾਟੀ ਦਿੰਦਾ ਘੱਟ ਈ ਬਣਾਉਣਾ। ਕਹਿੰਦਾ ਚੱਲ ਚਾਰ ਦਿਨ ਆਈ ਆ ਚੀਜ਼ ਮੰਗਾ। ਜੋਤਾ ਮੇਰਾ ਚਲਾ ਰਿਹਾ ਫੋਨ। ਇਹ ਮਾਂ ਪੁੱਤ ਗਏ ਸੌ।
रात के 1 बज चुके हैं।
ਰਾਤ ਕੇ ਕਿੰਨਾ ਵੱਜ ਚੁੱਕਿਆ?
1।
ਹਾਂ, 1 ਵੱਜ ਚੁੱਕਿਆ।
और मैं भी फोन चला रहे हैं।
ਹਾਂ, ਸਾਨੂੰ ਸ਼ਰਮ ਸ਼ੁਰਮ ਕੋਈ ਹੈ ਨਹੀਂ, ਅਸੀਂ ਫੋਨ ਚਲਾ ਰਹੇ ਹਾਂ ਰਾਤ ਦੇ 1 ਵਜੇ। ਹਜੇ ਕਿੰਨੇ ਵਜੇ ਤੱਕ ਨਹੀਂ ਸੌਣਾ ਇਹਨੇ, ਕੋਈ ਪਤਾ ਨਹੀਂ।
हाँ, तो टाइम भी चला गया।
ਰਾਤ ਦਾ 1 ਵੱਜ ਗਿਆ। ਆ ਦੇਖੋ ਭਾਈ ਟਾਈਮ ਰਾਤ ਦਾ, ਮੇਰੀ ਕੁੜੀ ਕਹਿੰਦੀ ਰਾਤ ਦਾ 1 ਵੱਜ ਗਿਆ। ਇਹ ਰਾਤ ਦਾ ਟਾਈਮ ਆ ਭਾਈ, 2 ਵੱਜ ਕੇ 38 ਮਿੰਟ ਹੋ ਗਏ ਨੇ ਤੇ ਕੁੜੀ ਮੇਰੀ ਕਹਿੰਦੀ ਰਾਤ ਦਾ 1 ਵੱਜ ਗਿਆ।
रात का 1 बज गया।
ਹਾਂ, 1 ਵੱਜ ਗਿਆ ਰਾਤ ਦਾ।
मैं बार बार हाथ जा रहे।
ਤੇ ਮੈਂ ਇੱਧਰੋਂ ਬਲੌਗ ਐਡਿਟ ਕਰਨ ਲੱਗੀ ਹੋਈ ਹਾਂ, ਜਿਹੜਾ ਕੱਲ੍ਹ ਨੂੰ ਚੈਨਲ ਤੇ ਪਾਉਣਾ ਏ। ਜੇ ਤਾਂ ਟਾਈਮ ਹੁੰਦਾ ਫਿਰ ਤਾਂ ਭਾਈ ਮੈਂ ਡੇਲੀ ਦੀ ਡੇਲੀ ਵੀ ਬਲੌਗ YouTube ਤੇ ਸਿੱਟੀ ਜਾਂਦੀ ਹਾਂ ਬਣਾ ਬਣਾ ਕੇ, ਹੈਂ। ਜਦੋਂ ਨਹੀਂ ਟਾਈਮ ਹੁੰਦਾ ਫਿਰ ਮੈਂ ਕਈ ਕਈ ਦਿਨ ਬਲੌਗ ਛੱਡ, ਮੈਂ ਛੋਟੀ ਜਿਹੀ ਰੀਲ ਵੀ ਨਹੀਂ ਕੋਈ ਪਾਉਂਦੀ, ਛੋਟੀ ਵੀਡੀਓ ਵੀ ਨਹੀਂ ਪਾਉਂਦੀ ਜਦੋਂ ਨਹੀਂ ਟਾਈਮ ਲੱਗਦਾ। ਜਦੋਂ ਟਾਈਮ ਹੁੰਦਾ ਉਦੋਂ ਮੈਂ ਡੇਲੀ ਬਲੌਗ ਬਣਾਉਂਦੀ ਹਾਂ, ਬਣਾ ਕੇ ਪਾ ਦਿੰਦੀ ਹਾਂ। ਜਦੋਂ ਨਹੀਂ ਟਾਈਮ ਲੱਗਦਾ ਫਿਰ ਨਹੀਂ ਲੱਗਦਾ। ਆਹ ਲਿਫਾਫਾ ਰਾਤ ਵਾਲਾ, ਠੀਕ ਆ। ਵੱਡੀ ਲਾਈਟ ਲਾਉਣੀ ਆ। ਆਹ ਨਿਊਡਲ, ਇੰਨੇ ਨਿਊਡਲ ਪਏ ਨੇ ਹਜੇ, ਠੀਕ ਆ। ਫਰੰਚ ਫਰਾਈ, ਮੋਮਸ, ਸਭ ਕੁਛ ਉਵੇਂ ਪਿਆ, ਉਵੇਂ ਪਏ ਨੇ। ਜੇ ਮੈਂ ਕਹਿੰਦੀ ਹਾਂ ਫਿਰ ਇਹਨਾਂ ਨੇ ਤੜਫ ਜਾਣਾ ਵੀ ਕਹਿੰਦੀ ਆ। ਮੈਂ ਲੱਗੀ ਸੀ ਭਾਂਡੇ ਮਾਂਜਣ। ਆਹ ਮੇਰੇ ਜਵਾਕਾਂ ਦਾ ਖਾਣਾ ਤਾਣਾ ਰਾਤ ਦਾ, ਠੀਕ ਆ। ਆਹ ਤਾਂ ਸੌਸ ਹੋ ਗਈ, ਫਰੰਚ ਫਰਾਈ, ਮੋਮਸ। ਜੇ ਹੁਣ ਮੈਂ ਕਹਿੰਦੀ ਹਾਂ ਤਾਂ ਫਿਰ ਇਹ ਜਾਂਦੇ ਨੇ ਜਵਾਕ ਤੜਫ। ਆਹ ਪਲੇਟ ਦੇਖ ਲਓ, ਦੋ ਪਲੇਟਾਂ ਨਿਊਡਲ ਦੀਆਂ ਲੈ ਕੇ ਆਏ ਆ, ਠੀਕ ਆ। ਇੱਕ ਚਮਚਾ ਨਹੀਂ ਕਿਸੇ ਨੇ ਇਹ ਚੋਂ ਖਾਧਾ।